Jassi di hatti, bus stand, Morinda ਸ਼ਹਿਰ। ਜਿਹੜਾ ਤੁਸੀਂ ਅੱਜ ਸੂਟ ਦੇਖ ਰਹੇ ਹੋ, ਇਹ ਤਿਆਰ ਕਰਿਆ ਹੋਇਆ ਜੀ ਖੁਦ ਦਾ ਆਪਣਾ ਸੂਟ। ਇਹ ਜਿਹੜੇ ਡਿਜ਼ਾਈਨ ਆ, ਆਨਲਾਈਨ ਜਿਹੜੀਆਂ ਕੁੜੀਆਂ ਬੁਟੀਕ ਦਾ ਕੰਮ ਕਰਦੀਆਂ, ਬਾਪੂ ਜੀ ਸਾਡੇ ਵਾਸਤੇ ਸੂਟ ਸਪੈਸ਼ਲ ਕਰਕੇ ਤਿਆਰ ਦਿਓ, ਇਹ ਸਾਰੇ ਉਹਨਾਂ ਵਾਸਤੇ ਤਿਆਰ ਕੀਤੇ ਹੋਏ ਆ ਸੂਟ। ਤੁਸੀਂ ਇੱਕ ਨਾਲ ਦੇ ਚਾਹੇ ਮੇਰੇ ਕੋਲ 20 ਵੀ ਲੈ ਲਓ, 20 ਵੀ ਦੇ ਦੂੰਗਾ। ਇਹ ਜਿਹੜਾ ਸੂਟ ਆ, ਪੰਜਾਬੀ ਲੁੱਕ ਦਾ ਸੂਟ ਹੈ। ਕੱਲ੍ਹ ਪਰਸੋਂ ਦੇ ਭੈਣਾਂ ਦੇ ਫੋਨ ਆ ਰਹੇ ਆ, ਬਾਪੂ ਜੀ ਤੁਸੀਂ ਸਸਤੇ ਕੱਪੜੇ ਦੀ ਵੀਡੀਓ ਪਾ ਦਿੰਦੇ ਹੋ, ਬ੍ਰਾਂਡ ਦੇ ਵਧੀਆ ਵਧੀਆ ਸੂਟ ਨਹੀਂ ਪਾਉਂਦੇ। ਅੱਜ ਆਪਣੀਆਂ ਭੈਣਾਂ ਵਾਸਤੇ ਏਕੇ ਦਾ, ਤਮੰਨਾ ਦਾ, ਬਾਲਮੈਨ ਦਾ ਕੱਪੜਾ ਆਪ ਲਿਆ, ਫਿਰ ਉਹਦੇ ਉੱਤੇ ਕੰਮ ਕਰਵਾਇਆ, ਸੂਟ ਦੀ ਤਿਆਰੀ ਕਰਵਾਈ ਗਈ। ਜਿਹੜੇ ਸੂਟ ਦੀ ਤਿਆਰੀ ਕੀਤੀ ਗਈ ਆ, ਇਹ ਤੁਸੀਂ ਪਹਿਲਾ ਸੂਟ ਨਜ਼ਰ ਕਰ ਰਹੇ ਹੋ ਜੀ। ਦਫ਼ਤਰਾਂ ਵਾਲੀ ਲੁੱਕ ਹੈ ਜੀ। ਇਹ ਸੂਟ ਜਿਹੜੀ ਕੁੜੀ ਵਧੀਆ ਜੌਬ ਕਰਦੀ ਆ, ਵਧੀਆ ਮਹਿਕਮੇ 'ਚ ਕੰਮ ਕਰਦੀ ਆ, ਚਾਹੇ ਆਪਾਂ ਡੇਲੀ ਗੁਰਦੁਆਰਾ ਸਾਹਿਬ ਜਾਂਦੇ ਆ ਜਾਂ ਕਿਸੇ ਵੀ ਪ੍ਰੋਗਰਾਮ ਤੇ ਜਾਂਦੇ ਆ, ਜਾਂ ਭੈਣ ਕੋਈ ਆਪਣੇ ਪੇਕੇ ਜਾਂਦੀ ਆ, ਸੂਟ ਇੰਨਾ ਸੋਹਣਾ ਹੀ ਚਾਹੀਦਾ ਉਹਦੇ ਕੋਲ। ਇਹ ਜਿਹੜੇ ਸੂਟ ਤੁਸੀਂ ਦੇਖ ਰਹੇ ਹੋ, 2000 ਰੁਪਏ ਤੋਂ ਘੱਟ ਸੂਟ ਨਹੀਂ ਤਿਆਰ ਹੁੰਦਾ। ਆਹ ਦੇਖੋ, ਗਲ ਤੇ ਡਿਜ਼ਾਈਨਿੰਗ ਕਿੰਨੀ ਸੁੰਦਰ ਤਿਆਰ ਕੀਤੀ ਗਈ ਹੈ। ਵਾਹ ਜੀ ਵਾਹ, ਕਮਾਲ ਹੋਈ ਪਈ ਆ, ਕਮਾਲ ਹੋਈ ਪਈ ਆ। ਇਹ ਸਲਵਾਰ ਤੇ ਬਾਟਮ ਤਿਆਰ ਕੀਤੀ ਗਈ ਆ। ਇਹ ਜਿਹੜਾ ਮੈਚਿੰਗ ਸੂਟ ਹੈ, ਇਹ ਮੰਨ ਲਓ ਵੀ 850 ਰੁਪਏ ਦਾ ਤਾਂ ਇਹਨੂੰ ਬੇਸ ਲੱਗਿਆ ਹੋਇਆ ਜੀ। ਫਿਰ ਦੇਖੋ ਕਿੰਨੀਆਂ ਫੈਂਸੀ ਲੈਸ਼ਾਂ ਲਾਈਆਂ ਗਈਆਂ, ਸੁਪਰ ਹਿੱਟ ਡਿਜ਼ਾਈਨ ਤਿਆਰ ਕੀਤਾ ਗਿਆ ਜੀ। ਚੁੰਨੀ ਨੂੰ ਬੜੀ ਪਿਆਰੀ ਲੈਸ਼ ਲਾਈ ਗਈ ਹੈ ਜੀ। ਹਰ ਚੀਜ਼ 'ਚ ਕੋਈ ਕਮੀ ਛੱਡੀ ਹੋਈ ਨਹੀਂ ਹੈ, ਇੰਨੀ ਵਧੀਆ ਕਾਟਨ ਹੈ ਜੀ। ਆਹ ਦੇਖੋ, ਬ੍ਰਾਂਡਡ ਘਰਾਂ ਦਾ ਮਾਲ ਹੈ ਜੀ, 100% ਕਾਟਨ ਹੈ। ਕਿਉਂ ਜਿਹੜੇ ਹੁਣ ਆ 2 ਮਹੀਨੇ ਆ, ਜੇਠ ਦਾ ਤੇ ਸਾਉਣ ਦਾ ਤੇ ਭਾਦੋਂ ਦਾ ਮਹੀਨਾ, ਇਹ ਮਹੀਨੇ ਗਰਮੀ ਬਹੁਤ ਲੱਗਦੀ ਆ। ਇਹ ਜਿਹੜੇ ਸੂਟ ਹੈ, ਬੜੇ ਸੋਹਣੇ ਜਿਹੇ ਸੂਟ ਹੈ। ਬਸ ਤੁਸੀਂ ਆਪਣੀ ਡਿਊਟੀ ਕਰੀ ਜਾਓ, ਬਾਪੂ ਜੀ ਸੂਟ ਪਾਉਣ ਦੀ ਡਿਊਟੀ, ਡਿਜ਼ਾਈਨਿੰਗ ਨਵੇਂ ਲਿਆਉਣ ਦੀ ਡਿਊਟੀ ਪੂਰੀ ਕਰ ਰਹੇ ਆ। ਬਸ ਤੁਸੀਂ ਪੇਜ ਨੂੰ ਲਾਈਕ ਅਤੇ ਵੀਡੀਓ ਨੂੰ ਸ਼ੇਅਰ ਕਰਕੇ ਰੱਖੋ। Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਜਿਹੜੇ ਤੁਸੀਂ ਸੂਟ ਦੇਖ ਰਹੇ ਹੋ, ਇਹਦੀ ਕੀਮਤ ਹੈ 1695, ਕੋਈ ਦੁਕਾਨਦਾਰ 1995, ਕੋਈ 2100। ਜਿਹੋ ਜਿਹਾ ਦੁਕਾਨਦਾਰ ਦਾ ਸਟੈਂਡਰਡ ਆ, ਅਗਲਾ ਉਸ ਹਿਸਾਬ ਨਾਲ ਰੇਟ ਉੱਤੇ ਨੂੰ ਚੱਕੀ ਜਾਂਦਾ ਜੀ। ਕੱਪੜਾ ਨਹੀਂ ਇਸ ਤੋਂ ਵਧੀਆ ਮਿਲਣਾ, ਕੱਪੜਾ ਸਭ ਤੋਂ ਟੌਪ ਹੈ ਜੀ।
ਬਹੁਤ ਵਧੀਆ ਸੂਟ ਹੈ ਜੀ, ਬੜੀ ਵਧੀਆ ਡਿਜ਼ਾਈਨਿੰਗ ਹੈ ਜੀ। ਕਿੰਨੀਆਂ ਕੁ ਸਿਫਤਾਂ ਕਰ ਲਵਾਂ ਇਹਦੀਆਂ, ਇੰਨਾ ਸੁੰਦਰ ਸੂਟ ਹੈ ਜੀ। 1095 ਰੁਪਏ ਦਾ ਮਿਲਣਾ। ਜਿਹੜੀਆਂ ਮੇਰੀਆਂ ਭੈਣਾਂ ਨੇ ਪੇਜ ਨੂੰ ਲਾਈਕ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਜੀ, ਸਿਰਫ ਉਹਨਾਂ ਵਾਸਤੇ। ਹੁਣ ਤੁਹਾਨੂੰ ਦਿਖਾ ਦਿੰਦੇ ਆ ਦੁਕਾਨ ਦਾ ਐਡਰੈਸ। ਇਹ ਹੈ ਜੀ Jassi di hatti। ਬਸ ਤੁਸੀਂ ਪੇਜ ਲਾਈਕ ਅਤੇ ਵੀਡੀਓ ਸ਼ੇਅਰ ਕਰਕੇ ਰੱਖੋ। Jassi di hatti, Jassi di hatti, bus stand, Morinda ਸ਼ਹਿਰ। ਆ ਤੁਸੀਂ ਪਹਿਲਾ ਡਿਜ਼ਾਈਨ ਦੇਖਿਆ ਜੀ, ਕਰਦੇ ਵੀਰੇ ਪਰੇ ਹੋਣੇ ਨੂੰ। ਆ ਦੇਖੋ, ਕੋਈ ਸ਼ਬਦ ਨਹੀਂ ਹੈ ਵੀ ਕਿੰਨਾ ਸੋਹਣਾ ਡਿਜ਼ਾਈਨ ਆ ਜੀ। ਬਸ ਤੁਸੀਂ ਕਮੈਂਟਾਂ ਦੇ ਨਾਲ ਸਿਫਤਾਂ ਵੀ ਕਰਨੀ ਆ ਵੀ ਡਿਜ਼ਾਈਨ ਪਸੰਦ ਆਇਆ, ਨਹੀਂ ਆਇਆ। ਇਹ ਬਾਟਮ ਹੈ ਜੀ। ਕੰਮ ਨਾਲ ਬਾਪੂ ਜੀ ਕੰਪਰੋਮਾਈਜ਼ ਨਹੀਂ ਕਰਦੇ, ਕੰਮ ਦੀ ਕੁਆਲਿਟੀ ਨੰਬਰ 1 ਰੱਖਣੀ ਹੈ ਜੀ। ਕਿਉਂ ਜਿਹੜੀ ਇਹ ਦੁਕਾਨ ਆ ਜੀ Jassi di hatti, ਪੂਰੇ ਆਲ ਪੰਜਾਬ 'ਚ ਅੱਜ ਮਸ਼ਹੂਰ ਹੋ ਚੁੱਕੀ ਆ। ਜਿਹੜੇ ਵਿਦੇਸ਼ ਸਾਡੇ ਨੂੰਹਾਂ, ਸਾਡੇ ਧੀਆਂ, ਸਾਡੇ ਪੁੱਤਰ ਰਹਿੰਦੇ ਆ, ਉਹ ਬਾਹਰੋਂ ਆਪਣੇ ਘਰਦਿਆਂ ਨੂੰ ਫੋਨ ਕਰਦੇ ਆ, ਜੇ ਜਾਣਾ ਤਾਂ ਸਿਰਫ Jassi di hatti ਤੇ ਜਾਣਾ, ਸੂਟ ਲੈ ਕੇ ਆਣੇ ਤਾਂ ਉੱਥੋਂ ਲੈ ਕੇ ਆਉਣੇ ਆ ਗਰਮੀ ਵਾਲੇ। ਵਾਹ ਜੀ ਵਾਹ, ਕਮਾਲ ਹੋ ਗਈ, ਕਮਾਲ ਹੋ ਗਈ। ਕਿੰਨਾ ਸੋਹਣਾ ਡਿਜ਼ਾਈਨ ਹੈ ਜੀ। ਕੰਟਰਾਸਟ ਕੰਬੀਨੇਸ਼ਨ ਦੇਖੋ ਜੀ, ਵਾਹ ਜੀ ਵਾਹ, ਕਮਾਲ ਹੋਈ ਪਈ ਹੈ। ਇਹ ਸਲਵਾਰ ਹੈ ਜੀ, ਚਾਹੇ ਤੁਸੀਂ ਇਹਦਾ ਪਲਾਜੋ ਤਿਆਰ ਕਰ ਲਓ, ਚਾਹੇ ਸਲਵਾਰ ਕਰ ਲਓ। ਚੁੰਨੀ ਬਿਲਕੁਲ ਮਸਲੀਨ ਦਾ ਦੁਪੱਟਾ ਜੀ, ਬੜਾ ਪਿਆਰਾ ਜਿਹਾ ਦੁਪੱਟਾ ਜੀ, ਬੜਾ ਪਿਆਰਾ ਜਿਹਾ ਸੂਟ ਹੈ ਜੀ। ਚੱਕ ਦੇ ਰਾਜੂ ਵੀਰੇ ਨੂੰ। ਵਾਹ ਜੀ ਵਾਹ, ਦੇਖੋ ਕੈਸੀ ਸੁੰਦਰਤਾ ਜੀ। ਮਿੱਠੇ ਮਿੱਠੇ ਕਲਰ, ਗਰਮੀ ਵਾਲੇ ਕਲਰ, ਇੰਨੇ ਸੋਹਣੇ ਕਲਰ ਨਹੀਂ ਮਿਲਣੇ ਜੀ। ਬਸ ਤੁਸੀਂ ਪੇਜ ਨੂੰ ਲਾਈਕ ਅਤੇ ਵੀਡੀਓ ਨੂੰ ਸ਼ੇਅਰ ਕਰਕੇ ਰੱਖੋ ਜੀ। Jassi di hatti, bus stand, Morinda ਸ਼ਹਿਰ। 1995 ਵਾਲਾ, 1895 ਵਾਲਾ ਸੂਟ ਸਿਰਫ 1095 ਰੁਪਏ 'ਚ ਮਿਲਣਾ ਕਿੱਥੇ ਆ? Jassi di hatti, bus stand, Morinda ਸ਼ਹਿਰ। ਚਲੋ ਜੀ, ਕਰ ਦਿਓ ਇਹਨੂੰ ਵੀ ਸਾਈਡ ਤੇ ਵੀਰੇ। ਦੇਖੋ ਸੁੰਦਰਤਾ ਡਿਜ਼ਾਈਨ ਦੀ, ਵਾਹ ਜੀ ਵਾਹ। ਕੱਪੜੇ ਦਾ ਬੇਸ ਚੈੱਕ ਕਰੋ, 100% ਕਾਟਨ ਹੈ ਜੀ, 2x2 ਦੀ ਕਾਟਨ ਹੈ ਜੀ। ਇੰਨਾ ਵਧੀਆ ਕਾਟਨ ਦਾ ਸੂਟ ਨਹੀਂ ਮਿਲਣਾ ਜੀ। ਇਹ ਸਲਵਾਰ ਦਾ ਜੀ, ਇਹ ਦੁਪੱਟਾ ਜੀ ਮਸਲੀਨ ਦਾ। ਕਿੰਨਾ ਪਿਆਰਾ ਜਿਹਾ ਸੂਟ ਆ ਜੀ, ਕਿੰਨਾ ਸੋਹਣਾ ਜਿਹਾ ਸੂਟ ਆ। ਕਮਾਲ ਹੋਈ ਪਈ ਆ, ਕਮਾਲ ਹੋਈ ਪਈ ਆ। Jassi di hatti, bus stand, Morinda ਸ਼ਹਿਰ।
ਕਰੀ ਚਲੋ ਪੇਜ ਨੂੰ ਲਾਈਕ ਅਤੇ ਵੀਡੀਓ ਨੂੰ ਸ਼ੇਅਰ ਕਰ ਦੇ ਵੀਰੇ ਪਰੇ। ਆਹ ਦੇਖੋ ਜੀ, ਸੋਹਣੀਆਂ ਸੋਹਣੀਆਂ ਸਰਦਾਰਨੀਆਂ ਵਾਸਤੇ, ਸੋਹਣੀਆਂ ਸੋਹਣੀਆਂ ਪੰਜਾਬਣਾਂ ਵਾਸਤੇ ਡਿਜ਼ਾਈਨ ਦੇਖੋ, ਸਕਰੀਨਸ਼ਾਟ ਮਾਰੀ ਚੱਲੋ। ਲਾਜਵਾਬ ਸੂਟ ਹੈ ਜੀ, ਲਾਜਵਾਬ। ਇਹ ਬਾਟਮ ਹੈ ਜੀ। ਕਲਰ ਦੇਖੋ ਕਿੰਨੇ ਸ਼ਾਨਦਾਰ ਹੈ ਜੀ। ਇਹ ਪੱਲੇ ਦਾ ਡਿਜ਼ਾਈਨ ਤਿਆਰ ਕੀਤਾ ਗਿਆ। ਅਗਰ ਕਿਸੇ ਬੁਟੀਕ ਵਾਲੀ ਨੂੰ ਕਹਿ ਦਈਏ ਨਾ ਵੀ ਇਦਾਂ ਡਿਜ਼ਾਈਨ ਤਿਆਰ ਕਰ ਦੇਵੇ, ਉਹ 500 ਦਾ ਸਿਲਾਈ ਦਾ ਰੇਟ ਵਧਾ ਦਿੰਦੀ ਹੈ ਜੀ। Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਲੋ ਜੀ, ਆਹ ਡਿਜ਼ਾਈਨ ਦੇਖੋ, ਨਜ਼ਰ ਕਰੀ ਚੱਲੋ। ਦੇਖੋ ਡਿਜ਼ਾਈਨ, ਵਾਹ ਜੀ ਵਾਹ, ਰੰਗ ਬੰਨ੍ਹੇ ਪਏ ਆ ਜੱਸੀ ਬਾਪੂ ਜੀ ਨੇ। ਦੇਖੋ ਕਲਰ, ਦੇਖੋ ਡਿਜ਼ਾਈਨ, ਦੇਖੋ ਡਿਜ਼ਾਈਨ। ਸਿੱਧੇ ਕਰਕੇ ਗੇਰ ਵੀਰੇ, ਦੇਖੋ ਡਿਜ਼ਾਈਨ। ਵਾਹ ਜੀ ਵਾਹ, ਸਰਦਾਰਨੀ ਵਾਲਾ ਸੂਟ, ਪੰਜਾਬਣ ਭੈਣਾਂ ਵਾਲਾ ਸੂਟ। ਵਾਹ ਜੀ ਵਾਹ, ਕਮਾਲ ਹੋ ਗਈ, ਕਮਾਲ ਹੋ ਗਈ, ਕਮਾਲ ਹੋ ਗਈ। ਬਸ ਤੁਸੀਂ ਪੇਜ ਲਾਈਕ ਕਰਕੇ ਰੱਖੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਅੱਗੇ ਦੇ ਅੱਗੇ ਰਿਸ਼ਤੇਦਾਰਾਂ ਨੂੰ ਲਿੰਕ ਭੇਜੋ। Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਗੇਰੀ ਚੱਲ ਵੀਰੇ, ਗੇਰੀ ਚੱਲ, ਸ਼ਾਬਾਸ਼। ਆ ਦੇਖੋ ਜੀ, ਐਦਾਂ ਮਾਲ ਆਂਦਾ ਜੀ। ਇਹਨੂੰ ਕਹਿੰਦੇ Jassi di hatti, Jassi di hatti, Jassi di hatti। ਇੱਕ ਡਿਜ਼ਾਈਨ ਦਾ 100-100 ਸੂਟ, 200-200 ਸੂਟ ਤਿਆਰ ਹੁੰਦਾ ਜੀ। ਆ ਦੇਖੋ, ਇੱਕ ਨਾਲ ਦੇ ਡਿਜ਼ਾਈਨਾਂ ਦੇ ਬੰਡਲ ਬੰਨ੍ਹੇ ਪਏ ਆ ਜੀ। ਜਿੰਨਾ ਮਰਜ਼ੀ ਮਾਲ ਲਵੋ, ਜਿੰਨੇ ਮਰਜ਼ੀ ਸੂਟ ਲਵੋ ਜੀ, ਕਿਤੇ ਨਹੀਂ ਮਿਲਣਾ ਇੰਨਾ ਸੋਹਣਾ ਡਿਜ਼ਾਈਨ, ਨਾ ਮਿਲਣੇ ਇੰਨੇ ਸੋਹਣੇ ਕੱਪੜੇ। ਵਾਹ ਜੀ ਵਾਹ। Jassi di hatti, Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਬਸ ਵੀਡੀਓ ਬਹੁਤ ਲੰਬੀ ਹੋ ਚੁੱਕੀ ਆ, ਬਸ ਤੁਸੀਂ ਪੂਰੀ ਵੀਡੀਓ ਦੇਖਣੀ ਆ, ਮਿਸ ਨਾ ਕਰਿਓ, ਕਿਉਂਕਿ ਡਿਜ਼ਾਈਨ ਇੱਕ ਤੋਂ ਵੱਧ ਕੇ ਇੱਕ ਆ ਰਹੇ ਆ ਜੀ। ਕਰੀ ਚਲੋ ਪੇਜ ਨੂੰ ਲਾਈਕ ਅਤੇ ਵੀਡੀਓ ਨੂੰ ਸ਼ੇਅਰ। ਬਸ ਸ਼ੇਅਰ ਵਾਲਾ ਬਟਨ ਦੱਬ ਕੇ ਰੱਖੋ ਜੀ। Jassi di hatti, Jassi di hatti, ਬੱਸ ਸਟੈਂਡ, ਮੋਰਿੰਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।